ਪੀਏਯੂ ਮੌਸਮ ਵਿਭਾਗ ਦੇ ਮਾਹਿਰ ਡਾਕਟਰ ਪਨਵੀਤ ਕੌਰ ਕਿੰਗਰਾ ਨੇ ਦੱਸਿਆ ਕਿ ਜਿੱਥੇ ਕੱਲ੍ਹ ਤੋਂ ਮੌਸਮ ਦੇ ਵਿੱਚ ਕੁਝ ਤਬਦੀਲੀ ਦੇਖਣ ਨੂੰ ਮਿਲੀ ਹੈ, ਉਸ ਦੇ ਨਾਲ ਹੀ ਸਾਨੂੰ ਲੋਕਾਂ ਨੂੰ ਹੀਟ ਵੇਵ ਤੋਂ ਕੁਝ ਰਾਹਤ ਮਿਲੀ ਹੈ। ਪਰ ਇਸ ਦੌਰਾਨ ਮਾਹਿਰਾਂ ਵੱਲੋਂ ਦੱਸਿਆ ਗਿਆ ਕਿ ਅਜਿਹਾ ਮੌਸਮ ਅੱਜ ਤੱਕ ਹੀ ਰਹੇਗਾ ਅਤੇ ਕੱਲ੍ਹ ਤੋਂ ਮੌਸਮ ਦੇ ਵਿੱਚ ਕੁਝ ਨਾ ਕੁਝ ਤਬਦੀਲੀ ਦੇਖਣ ਨੂੰ ਮਿਲੇਗੀ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਜਿਵੇਂ ਪਿਛਲੇ ਦਿਨੀਂ ਡੇ ਟਾਈਮ ਟੈਂਪਰੇਚਰ 42 ਤੋਂ 43 ਡਿਗਰੀ ਤੱਕ ਰਿਕਾਰਡ ਕੀਤਾ ਗਿਆ ਸੀ, ਪਰ ਕੱਲ੍ਹ ਤੋਂ ਕੁਝ ਜਗ੍ਹਾਵਾਂ ਤੇ ਬੱਦਲਵਾਈ ਅਤੇ ਤੇਜ਼ ਹਵਾਵਾਂ ਕਰਕੇ ਟੈਂਪਰੇਚਰ ਦੇ ਵਿੱਚ ਕਾਫੀ ਗਿਰਾਵਟ ਦੇਖਣ ਨੂੰ ਮਿਲੀ ਹੈ ਅਤੇ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ 7 ਡਿਗਰੀ ਸੈਂਟੀਗ੍ਰੇਡ ਤੱਕ ਨੀਚੇ ਹੈ ਅਤੇ ਰਾਤ ਦਾ ਟੈਂਪਰੇਚਰ 4 ਡਿਗਰੀ ਸੈਂਟੀਗ੍ਰੇਡ ਤੱਕ ਰਿਕਾਰਡ ਕੀਤਾ ਗਿਆ।
ਜੀ, ਅਸੀਂ ਦੇਖ ਰਹੇ ਹਾਂ ਕਿ ਕੱਲ੍ਹ ਤੋਂ ਜਿਹੜਾ ਵੈਦਰ ਦੇ ਵਿੱਚ ਥੋੜ੍ਹੀ ਚੇਂਜ ਹੋਈ ਹੈ ਔਰ ਸਾਨੂੰ ਹੀਟ ਵੇਵ ਤੋਂ ਥੋੜ੍ਹੀ ਰਾਹਤ ਮਿਲੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਕੰਡੀਸ਼ਨਸ ਨੇ, ਇਹ ਅੱਜ ਤੱਕ ਇਹ ਕੰਡੀਸ਼ਨਸ ਇਸੇ ਤਰ੍ਹਾਂ ਰਹਿਣਗੀਆਂ। ਕੱਲ੍ਹ ਤੋਂ ਜਿਹੜੀਆਂ ਵੈਦਰ ਕੰਡੀਸ਼ਨਸ ਫਿਰ ਕਲੀਅਰ ਹੋ ਸਕਦੀਆਂ ਨੇ ਔਰ ਬਟ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੀਟ ਵੇਵ ਕੰਡੀਸ਼ਨ ਨੇ, ਉਹਨਾਂ ਤੋਂ ਸਾਨੂੰ ਜ਼ਰੂਰ ਰਾਹਤ ਮਿਲ ਸਕਦੀ ਹੈ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਡੇ ਟਾਈਮ ਟੈਂਪਰੇਚਰ 42 ਜਾਂ 43 ਡਿਗਰੀ ਸੈਂਟੀਗ੍ਰੇਡ ਤੱਕ ਪਹੁੰਚ ਗਿਆ ਸੀਗਾ, ਬਟ ਕੱਲ੍ਹ ਕਿਉਂਕਿ ਲਾਈਟਨਿੰਗ ਥੰਡਰਿੰਗ ਕਾਫੀ ਥਾਵਾਂ ਤੇ ਹੋਈ ਹੈ ਔਰ ਜਿਹੜਾ ਲਾਈਟ ਸ਼ਾਵਰਸ ਵੀ ਕਿਤੇ ਕਿਤੇ ਹੋਏ ਨੇ, ਸੋ ਉਹਦੇ ਕਰਕੇ ਟੈਂਪਰੇਚਰ ਦੇ ਵਿੱਚ ਅਸੀਂ ਕਾਫੀ ਗਿਰਾਵਟ ਆਬਜ਼ਰਵ ਕੀਤੀ ਹੈ। ਕੱਲ੍ਹ ਡੇ ਟਾਈਮ ਟੈਂਪਰੇਚਰ 7 ਡਿਗਰੀ ਸੈਂਟੀਗ੍ਰੇਡ ਤੱਕ ਨੀਚੇ ਆ ਗਿਆ ਔਰ ਨਾਈਟ ਟਾਈਮ ਟੈਂਪਰੇਚਰ ਵੀ 4 ਡਿਗਰੀ ਸੈਂਟੀਗ੍ਰੇਡ ਤੱਕ ਨੀਚੇ ਆਬਜ਼ਰਵ ਕੀਤਾ ਗਿਆ। ਸੋ ਇਹਦੇ ਕਰਕੇ ਜਿਹੜੀ ਆ ਹੀਟ ਵੇਵ ਕੰਡੀਸ਼ਨਸ ਤੋਂ ਸਾਨੂੰ ਰਾਹਤ ਹੈ ਔਰ ਕੱਲ੍ਹ ਤੋਂ ਕੰਡੀਸ਼ਨਸ ਫਿਰ ਕਲੀਅਰ ਹੋ ਜਾਣਗੀਆਂ, ਬਟ ਹੀਟ ਵੇਵ ਹਲੇ ਅਸੀਂ ਜ਼ਿਆਦਾ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟ ਨਹੀਂ ਕਰ ਰਹੇ।
ਜੀ, ਲੱਗਦਾ ਕਿ ਪ੍ਰੀ ਮੌਨਸੂਨ ਮੰਨਿਆ ਜਾ ਸਕਦਾ ਹੈ, ਜੇ ਕਿ ਮੌਨਸੂਨ ਕਾਫੀ ਨੇੜੇ ਆ ਗਿਆ?
ਜੀ, ਇਹਨੂੰ ਅਸੀਂ ਪ੍ਰੀ ਮੌਨਸੂਨ ਤਾਂ ਨਹੀਂ ਕਹਿ ਸਕਦੇ ਕਿਉਂਕਿ ਥੋੜ੍ਹਾ WD system ਦੀ ਡਿਵੈਲਪਮੈਂਟ ਕਰਕੇ ਹੀ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਨੇ। ਮੌਨਸੂਨ ਸਰਕੂਲੇਸ਼ਨ ਹਲੇ ਕਾਫੀ ਪਿੱਛੇ ਚੱਲ ਰਿਹਾ। ਸੋ ਇਹ ਅਸੀਂ WD system ਕਰਕੇ ਹੀ ਜਿਹੜਾ ਆਬਜ਼ਰਵ ਕੀਤਾ।
ਤੁਹਾਨੂੰ ਲੱਗਦਾ ਕਿ ਫਿਰ ਗਰਮੀ ਨਾਲ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪੈ ਸਕਦੀ?
ਜੀ, ਕੱਲ੍ਹ ਤੋਂ ਕੰਡੀਸ਼ਨਸ ਕਲੀਅਰ ਹੋਣ ਤੋਂ ਬਾਅਦ ਟੈਂਪਰੇਚਰ ਦੇ ਵਿੱਚ ਥੋੜ੍ਹਾ ਰਾਈਜ਼ ਤਾਂ ਹੋ ਸਕਦਾ, ਬਟ ਜਿਵੇਂ ਪਹਿਲਾਂ ਹੀਟ ਸਟ੍ਰੈਸ ਕੰਡੀਸ਼ਨ ਸੀ, ਉਹਨਾਂ ਤੋਂ ਜ਼ਰੂਰ ਸਾਨੂੰ ਥੋੜ੍ਹੀ ਰਾਹਤ ਮਿਲ ਸਕਦੀ ਹੈ।
ਲਾਸਟ ਕੁਐਸਚਨ, ਕਦ ਤੱਕ ਮੌਨਸੂਨ ਜਿਹੜਾ ਪੰਜਾਬ ਪਹੁੰਚਣ ਦੀ ਤੁਹਾਨੂੰ ਲੱਗਦਾ ਸੰਭਾਵਨਾ ਹੈਗੀ ਹੈ ਤੇ ਕਿਸਾਨ ਭਰਾਵਾਂ ਨੂੰ ਉੱਥੇ ਕੁਛ ਕਹਿ ਸਕਦੇ?
ਜੀ, ਮੌਨਸੂਨ ਦੀ ਪ੍ਰੋਗਰੈਸ ਪਹਿਲਾਂ ਥੋੜ੍ਹੀ ਐਡਵਾਂਸ ਚੱਲ ਰਹੀ ਸੀਗੀ। ਕੇਰਲਾ ਦੇ ਵਿੱਚ ਨਾਰਮਲ ਤੋਂ 2 ਦਿਨ ਪਹਿਲਾਂ ਮੌਨਸੂਨ ਦੀ ਆਮਦ ਹੋ ਗਈ ਸੀ। ਉਹਦੇ ਤੋਂ ਬਾਅਦ ਵੀ ਥੋੜ੍ਹਾ ਐਡਵਾਂਸ ਚੱਲਦਾ ਰਿਹਾ, ਬਟ ਫਿਰ ਥੋੜ੍ਹੀ ਜਿਹੀ ਉਹਦੇ ਐਕਟੀਵਿਟੀ ਡਿਲੇ ਹੋ ਗਈ ਸੀ। ਸੋ ਪੰਜਾਬ ਦੇ ਵਿੱਚ ਜਿਹੜੀ ਮੌਨਸੂਨ ਦੇ ਆਮਦ ਦੀ ਨਾਰਮਲ ਡੇਟ 1 ਜੁਲਾਈ ਹੈ। ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ 1 ਜੁਲਾਈ ਦੇ ਆਸ-ਪਾਸ 2-3 ਦਿਨ ਦੇ ਵਿੱਚ ਉਹਦੇ ਤੋਂ ਜਿਹੜੀ ਮੌਨਸੂਨ ਦੀ ਆਮਦ ਪੰਜਾਬ ਵਿੱਚ ਹੋ ਸਕਦੀ।
ਝੋਨੇ ਦੀ ਬੁਆਈ ਹੋ ਰਹੀ ਹੈ ਕਈ ਥਾਂ ਤੋਂ, ਲੱਗਦਾ ਹੈ ਕਿ ਕਿਸਾਨਾਂ ਨੂੰ ਕੁਝ ਫਾਇਦਾ ਮਿਲ ਸਕਦਾ ਹੈ?
ਬਿਲਕੁਲ ਜੀ, ਜੇ ਬਾਰਿਸ਼ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਪਾਣੀ ਦੀ ਬਹੁਤ ਲੋੜ ਹੈ, ਝੋਨੇ ਦੀ ਲਵਾਈ ਚੱਲ ਰਹੀ ਹੈ, ਸੋ ਉਹਦੇ ਵਾਸਤੇ ਪਾਣੀ ਬਹੁਤ ਚਾਹੀਦਾ। ਸੋ ਬਾਰਿਸ਼ ਥੋੜ੍ਹੀ ਵੀ ਹੋਵੇ, ਉਹ ਵੀ ਬਹੁਤ ਲਾਹੇਵੰਦ ਹੋ ਸਕਦੀ ਹੈ। ਸੋ ਇਹਨਾਂ ਦਿਨਾਂ ਵਿੱਚ ਜਿਹੜੀ ਵੀ ਬਾਰਿਸ਼ ਹੁੰਦੀ ਹੈ ਤਾਂ ਉਹ ਫਸਲਾਂ ਲਈ ਬਹੁਤ ਲਾਹੇਵੰਦ ਹੋਣ ਵਾਲੀ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਜਿਹੜੀਆਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਹੋਈਆਂ ਨੇ, ਅੱਜ ਇਸ ਤਰ੍ਹਾਂ ਹੀ ਬਣੀਆਂ ਰਹਿ ਸਕਦੀਆਂ ਨੇ ਔਰ ਕੱਲ੍ਹ ਤੋਂ ਜਿਹੜੀਆਂ ਕੰਡੀਸ਼ਨਸ ਕਲੀਅਰ ਹੋ ਸਕਦੀਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇੰਨਾ ਹੀਟ ਸਟ੍ਰੈਸ ਤਾਂ ਅਸੀਂ ਨਹੀਂ ਐਕਸਪੈਕਟ ਕਰ ਰਹੇ, ਬਟ ਫਿਰ ਵੀ ਕਿਉਂਕਿ ਹੁਣ ਕਮਿੰਗ ਡੇਜ਼ ਦੇ ਵਿੱਚ ਮੋਇਸਚਰ ਵੀ ਵੱਧ ਜਾਣਾ ਔਰ ਉਹਦੇ ਕਰਕੇ ਬੜੀਆਂ ਅਨਕੰਫਰਟੇਬਲ ਕੰਡੀਸ਼ਨਸ ਹੁੰਦੀਆਂ ਨੇ। ਸੋ ਸਾਰਿਆਂ ਨੂੰ ਆਪਣੇ ਖਾਣ ਪੀਣ ਦਾ, ਡਾਈਟ ਦਾ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਵੱਧ ਤੋਂ ਵੱਧ ਲੈਂਦੇ ਰਹਿਣਾ ਚਾਹੀਦਾ ਤਾਂ ਕਿ ਸਿਹਤ ਠੀਕ ਰੱਖ ਸਕੋ।